ਸਿੱਧੂ ਸਾਹਿਬ, ਬਾਰਡਰ ਤੇ ਰੋਕ ਲਿਆ ਗਿਆ ਸੀ। ਸਿੱਧੂ ਸਾਹਿਬ, ਬਾਰਡਰ ਤੇ ਰੋਕਿਆ ਗਿਆ ਤੁਹਾਨੂੰ। ਸਿੱਧੂ ਸਾਹਿਬ, ਬਾਰਡਰ ਤੇ ਰੋਕਿਆ ਗਿਆ।
ਰੋਕਿਆ ਗਿਆ, ਦਿੱਲੀ ਪੁਲਿਸ ਨੇ ਰੋਕਿਆ ਗਿਆ।
ਅੱਜ 7 ਐਮਐਲਏ, ਤੁਸੀਂ ਅਗਰ ਨਾਮ ਲੈ ਕੇ ਦਊਂਗਾ, ਦੋ ਜਲੰਧਰੋਂ ਬੇਰੀ ਸਾਹਿਬ ਨੇ
ਮਾਈਕ ਮਾਈਕ।
ਹੈਨਰੀ ਧੱਕੇ ਮਾਰੇ ਰਾਜੇ ਨੂੰ। ਕਿਸਾਨ ਦਾ ਪਵਿੱਤਰ ਸੰਘਰਸ਼ ਚੱਲ ਰਿਹਾ।
ਅਰੇ ਯਾਰ।
ਝੰਡੇ ਤੇ ਡੰਡੇ ਦਾ ਸੰਘਰਸ਼ ਇਮਾਨਦਾਰੀ ਨਾਲ ਕਰ ਰਿਹਾ, ਨਾਨ ਵਾਇਲੈਂਟ ਸੰਘਰਸ਼, ਸਮਝਦੇ ਹੋ? ਇਹ 2-2 ਲੱਖ ਦੇ 7 ਨੁਮਾਇੰਦਿਆਂ ਨੂੰ, 2-2 ਲੱਖ ਬੰਦੇ, ਉਹਨਾਂ ਦੇ 7 ਨੁਮਾਇੰਦਿਆਂ ਨੂੰ ਉੱਥੇ ਬਾਰਡਰ ਦੇ ਉੱਤੇ ਬਿਨਾਂ ਕਿਸੇ ਕਾਰਨ ਨਾਜਾਇਜ਼ ਰੋਕਣਾ, ਫਿਰ ਧੱਕੇ ਮਾਰਨੇ, ਇਹ ਕਿਸਾਨ ਦੇ ਉਸ ਪਵਿੱਤਰ ਸੰਘਰਸ਼ ਦਾ ਨਿਰਾਦਰ ਹੈ ਔਰ ਅਪਮਾਨ ਹੈ। ਲੇਕਿਨ ਲੋਕਾਂ ਦੀ ਤਾਕਤ ਵੇਖੋ, ਅਸੀਂ ਉੱਥੋਂ ਲਾਈਵ ਕੀਤਾ ਜਦੋਂ, ਤੇ ਉਹੀ ਬੰਦੇ ਜਿਹੜੇ ਉੱਥੇ ਇਲੀਗਲੀ ਡਿਟੇਨ ਕਰ ਰਹੇ ਸੀ ਬਿਨਾਂ ਕਿਸੇ ਕਾਗਜ਼ ਦੇ, ਉਹੀ ਬੰਦੇ ਐਸਕੌਰਟ ਕਰਕੇ ਪਿਓ ਬਣਾ ਕੇ ਛੱਡ ਕੇ ਗਏ ਨੇ। ਇਹ ਤਾਕਤ ਹੈ ਪੰਜਾਬ ਦੇ ਕਿਸਾਨ ਦੀ, ਪੰਜਾਬ ਦੇ ਕਿਸਾਨ ਦੇ ਪਵਿੱਤਰ ਸੰਘਰਸ਼ ਦੀ ਔਰ ਲੋਕਤੰਤਰ ਦੀ। ਇਹ ਲੋਕਤੰਤਰ ਨੂੰ ਡੰਡਾ ਤੰਤਰ ਨਹੀਂ ਬਣਾ ਸਕਦੇ ਤੁਸੀਂ, ਇਹ ਹਰ ਚੀਜ਼ ਡਿਕਟੇਟੋਰੀਅਲ ਨਹੀਂ ਕਰ ਸਕਦੇ ਤੁਸੀਂ। ਲੋਕਾਂ ਦੀਆਂ ਸਰਕਾਰਾਂ ਲੋਕਾਂ ਦੇ ਵਾਸਤੇ ਹੁੰਦੀਆਂ ਨੇ ਤੇ ਅੱਜ ਸਰਕਾਰਾਂ ਦੋ ਪੂੰਜੀਪਤੀਆਂ ਦੇ ਵਾਸਤੇ ਅੱਜ ਪੰਜਾਬ ਦੇ ਚੁਣੇ ਨੁਮਾਇੰਦਿਆਂ ਦੀ ਆਵਾਜ਼ ਨੂੰ ਕੁਚਲ ਰਹੇ ਨੇ। ਇਹ ਕਿੱਥੋਂ ਦਾ ਇਨਸਾਫ ਹੈ ਭਾਈ? ਇਸ ਕਰਕੇ ਧਰਨਾ ਹੋਏਗਾ ਔਰ ਮੈਂ ਕਿਹਾ ਜਾਨ ਦੀ ਬਾਜ਼ੀ ਲਾ ਕੇ ਵੀ ਹੋਏਗਾ। ਸਾਰਾ ਪੰਜਾਬ ਨਾਲ ਖੜਾ ਹੈ ਔਰ ਇਹ ਨਾ ਸਮਝਣਾ ਕਿ ਇਹ 70% ਕਿਸਾਨ ਪੰਜਾਬ ਦੇ ਵਰਸਸ ਇੱਕ ਦੋ ਅਡਾਨੀ ਅੰਬਾਨੀ ਹੈ ਨਾ, ਇਹ ਸਾਰੇ ਪੰਜਾਬ ਦਾ ਸੰਘਰਸ਼ ਹੈ, ਕਿਉਂਕਿ ਕਿਸਾਨ ਸਾਡੀ ਪਛਾਣ ਹੈ, ਕਿਸਾਨ ਸਾਡੀ ਆਨ ਬਾਨ ਸ਼ਾਨ ਹੈ।
ਸਿੱਧੂ ਸਾਹਿਬ, ਭਾਜਪਾ ਦਾ ਇਲਜ਼ਾਮ ਹੈ ਕਿ ਅਰਬਨ ਨਕਸਲ ਫੈਲਾਇਆ ਜਾ ਰਿਹਾ, ਅਰਬਨ ਨਕਸਲ ਫੈਲਾਇਆ ਜਾ ਰਿਹਾ, ਅਮਨ ਸ਼ਾਂਤੀ ਕਾਂਗਰਸ ਖਰਾਬ ਕਰ ਰਹੀ ਹੈ।
ਕਿਸਾਨ ਦੇ ਪਵਿੱਤਰ ਸੰਘਰਸ਼ ਨੂੰ, ਨਾਨ ਵਾਇਲੈਂਟ ਸੰਘਰਸ਼ ਨੂੰ ਇਹ ਬਾਹਰ ਦੀ ਤਾਕਤ ਦਾ ਨਾਂ ਦੇ ਦੇਣਾ, ਮੈਂ ਕਹਿ ਰਿਹਾ ਨਾ ਕਿ ਇਹ ਕਿਸਾਨਾਂ ਦਾ ਔਰ ਪੰਜਾਬ ਦਾ ਅਪਮਾਨ ਕਰ ਰਹੇ ਔਰ ਇਹ ਤਿਨਕਿਆਂ ਵਾਂਗੂ ਉੱਡ ਜਾਣਾ। ਇਹ ਜਿਹੜੀ ਇਹ ਛੋਟੀ ਮੋਟੀ ਇਲਜ਼ਾਮਬਾਜ਼ੀ ਹੈ ਨਾ, ਇਹ ਤਿਨਕਿਆਂ, तूफान जब झूम के उठेगा, तिनकों से ना टाला जाए।
ਤੁਹਾਨੂੰ ਕੀ ਲੱਗਦਾ, ਕਿਉਂ ਰੋਕਿਆ ਗਿਆ? ਤੁਹਾਨੂੰ ਕਿਉਂ ਰੋਕਿਆ ਗਿਆ? ਕਿਉਂ ਰੋਕਿਆ ਗਿਆ?
ਰਾਜਘਾਟ ਵੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ।
ਕੋਲੇ ਜਾਣਾ ਚਾਹੀਦਾ ਸੀਗਾ।
ਮੈਨੂੰ ਉਸ ਸਬ ਇੰਸਪੈਕਟਰ ਨੇ ਕਿਹਾ ਕਿ ਜੀ ਹਮੇਂ ਉੱਪਰ ਸੇ ਨਿਰਦੇਸ਼।
ਨਹੀਂ ਨਹੀਂ, ਕੋਈ ਨਹੀਂ।
ਮੈਂ ਉਹਨੂੰ ਕਿਹਾ ਵੀ ਭਾਈ ਕਾਗਜ਼ ਦਿਖਾ, ਤੂੰ ਇੱਕ ਫਾਰਮਰ ਚਾਰ ਵਾਰ ਦੇ ਐਮਪੀ ਨੂੰ, ਆ ਧੀਮਾਨ ਸਾਹਿਬ ਵੀ ਨਾਲ ਨੇ, ਆ ਦੇਖੋ ਇਹ ਸੱਤ ਬੰਦੇ, ਵੀ ਤੁਸੀਂ ਰੋਕ ਰਹੇ ਹੋ ਕਿ ਕੋਈ ਰਿਟਨ ਆਰਡਰ ਹੈ? ਕਹਿੰਦਾ ਜੀ ਆ ਰਹਾ ਹੈ। ਮੈਂ ਕਿਹਾ ਦਿਖਾ। ਫਿਰ ਉਸ ਤੋਂ ਬਾਅਦ ਅਸੀਂ ਲਾਈਵ ਕਰ, ਮੈਂ ਕਿਹਾ ਲੋਕਾਂ ਨੂੰ ਤਾਂ ਪਤਾ ਲੱਗੇ ਕਿ ਇਹ ਕੀ ਕਰ ਰਹੇ ਨੇ, ਇਹ ਕੈਸੀ ਤਾਨਾਸ਼ਾਹ ਸਰਕਾਰ ਹੈ। ਔਰ ਜਦੋਂ ਅਸੀਂ ਲਾਈਵ ਕੀਤਾ, ਆਹ ਮੁੰਡਾ ਖੜਾ ਸਮਿਤ, ਇਹਨੇ ਜਦੋਂ ਲਾਈਵ ਕੀਤਾ ਉਹਦੇ ਨਾਲ ਦੀ ਨਾਲ ਖਲਬਲੀ ਮਚ ਕਿ ਭਾਈ ਇਹ ਜਿਹੜਾ ਸੰਘਰਸ਼ ਹੈ, ਸੰਘਰਸ਼ ਪੰਜਾਬੀਆਂ ਦਾ ਗਹਿਣਾ ਹੈ।
ਡਰਾਇਆ ਜਾ ਰਿਹਾ ਤੁਹਾਨੂੰ ਲੱਗਦਾ, ਰੋਕਿਆ ਜਾ ਰਿਹਾ?
ਮੈਂ ਕਿਹਾ ਇੱਕ ਗੱਲ ਨੂੰ ਸੁਣ ਲਓ, ਰੁਕੇ ਨਾ ਜੋ, ਝੁਕੇ ਨਾ ਜੋ, ਦਬੇ ਨਾ ਜੋ, ਉਸੇ Punjabi ਕਹਤੇ। ਤੇ ਅਹਿਮਦ ਸ਼ਾਹ ਅਬਦਾਲੀ ਆ, ਉਹ ਕਹਿੰਦੇ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹ ਦਾ, ਉਦੋਂ ਨਾ ਦਵੇ ਧੌਣ ਲਾਈ ਮੱਸੇ ਰੰਗੜ ਦੀ। ਤੇ ਇੱਕ ਗੱਲ ਯਾਦ ਰੱਖਿਓ ਕਿ ਇਹ ਸੰਘਰਸ਼ ਜਿੰਨਾ ਚੂਨੇ ਦੀ ਛੱਤ ਦੇ ਉੱਤੇ ਤੁਸੀਂ ਵਾਰ ਕਰੋਗੇ ਉਨੀ ਤਕੜੀ ਹੋਊ। ਮੰਨੂ ਸਾਡੀ ਦਾਤਰੀ,
ਅਕਾਲੀ ਦਲ ਤੇ ਆਮ ਆਦਮੀ ਪਾਰਟੀ।
ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵੱਲੇ ਹੋਏ।
ਸਿੱਧੂ ਸਾਹਿਬ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਸਾਰੇ ਡਰਾਮੇਬਾਜ਼ੀ ਕਹਿ ਰਹੇ, ਉਹ ਕਹਿ ਰਹੇ ਪ੍ਰਧਾਨ ਮੰਤਰੀ ਨੂੰ ਮਿਲਣਾ ਚਾਹੀਦਾ ਸੀ।
ਆਮ ਆਦਮੀ ਪਾਰਟੀ ਨਾਲ ਨਹੀਂ ਹੈ, ਆਮ ਆਦਮੀ ਪਾਰਟੀ ਨਾਲ ਨਹੀਂ ਹੈ, ਅਕਾਲੀ ਦਲ ਨਾਲ ਨਹੀਂ ਨੇ।
ਦੇਖੋ, ਇੱਕ ਗੱਲ ਨੂੰ ਮੇਰੀ ਸਮਝ ਲਓ ਕਿ ਇਹ ਵਿਰੋਧ ਸੈਂਟਰ ਦੀ ਸਰਕਾਰ ਨਾਲ, ਔਰ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਕਿਸਾਨ ਏਕਤਾ ਔਰ ਪੰਜਾਬ ਏਕਤਾ ਇਹ ਸਾਡੇ ਸੰਘਰਸ਼ ਦੀ ਜਾਨ ਹੈ, ਇਹ ਸੰਘਰਸ਼ ਦਾ ਚਾਨਣ ਮਨਾਰਾ ਹੈ। ਇਹ ਜੇ ਮੁੱਠੀ ਬੰਦ ਰਹੂਗੀ ਤੇ ਲੱਖ ਦੀ ਹੈ, ਤੇ ਜੇ ਖੁੱਲ ਜੂਗੀ ਤੇ ਕੱਖ ਦੀ ਹੈ। ਮੈਂ ਨਾ ਤੇ ਕਰਤਾਰਪੁਰ ਵਾਲੇ ਮਸਲੇ ਦੇ ਵਿੱਚ ਕਦੇ ਕਿਸੇ ਤੇ ਉਂਗਲ ਨਹੀਂ ਚੱਕੀ, ਕਿਉਂਕਿ ਉਹਦੇ 'ਚ ਇੱਕ ਪਵਿੱਤਰਤਾ ਸੀਗੀ, ਉਹ 14 ਕਰੋੜ ਲੋਕਾਂ ਦੇ ਲਈ ਸੀ। ਇਹ 3 ਕਰੋੜ Punjabi ਇੱਥੇ ਤੇ 2 ਕਰੋੜ ਬਾਹਰ, 5 ਕਰੋੜ ਉਹ ਤੇ ਬਾਕੀ ਜਿਹੜੇ ਉਹਨਾਂ ਦੇ ਨਾਲ ਐਮਪਥੀ ਰੱਖਦੇ ਆ, ਸਿੰਪਥੀ ਨਹੀਂ ਅਸੀਂ ਚਾਹੁੰਦੇ, ਐਮਪਥੀ, ਜਿਹੜੇ ਸਾਡੇ ਨਾਲ ਦਿਲਾਂ ਦੇ ਨਾਲ ਦਿਲ ਜੁੜੇ ਹੋਏ ਆ, ਇਹ ਉਹਨਾਂ ਦੇ ਲਈ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੇ ਸੰਘਰਸ਼ ਦੇ ਟਾਈਮ ਦੇ ਉੱਤੇ ਤੁਸੀਂ ਚੀਫ ਮਿਨਿਸਟਰ ਤੇ ਉਂਗਲਾਂ ਚੱਕੋ ਜਾਂ ਕਿੱਚੜਬਾਜ਼ੀ ਕਰੋ। ਮੈਨੂੰ ਲੱਗਦਾ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਸੰਗਠਿਤ ਹੋਈ ਸ਼ਕਤੀ ਜਿੱਤ ਦਾ ਕਾਰਨ ਬਣਦੀ ਹੈ, ਉਹੀ ਸ਼ਕਤੀ ਵਿਭਾਜਿਤ ਹੋ ਜੇ ਤੇ ਫਿਰ ਪਤਨ ਦਾ ਕਾਰਨ।
ਸਿੱਧੂ ਸਾਹਿਬ, ਬੀਜੇਪੀ ਕਹਿ ਰਹੀ ਕਿ ਆਜ਼ਾਦੀ ਦਿੱਤੀ 70 ਸਾਲਾਂ 'ਚ ਪਹਿਲੀ ਵਾਰੀ ਅਸੀਂ ਕਿਸਾਨ ਨੂੰ ਇਹ।
ਮੇਰੀ ਇੱਕ ਗੱਲ ਨੂੰ ਸੁਣੋ ਕਿ ਮੈਂ ਜਦੋਂ ਇਹ ਕਹਿ ਰਿਹਾ ਕਿ ਸੰਗਠਿਤ ਹੋਈ ਸ਼ਕਤੀ ਜਿੱਤ ਦਾ ਕਾਰਨ ਬਣਦੀ ਹੈ, ਤੇ ਮੈਂ ਕਿਸੇ ਤੇ ਤਾਨੇ ਕਸਣ ਨਹੀਂ ਆਇਆ, ਮੈਂ ਕਿਸਾਨ ਦੇ ਪੱਖ ਦੇ ਵਿੱਚ ਖੜਨਾ ਆ ਤੇ ਕਿਸਾਨ ਉਦੋਂ ਜਿੱਤੂ। ਮੈਂ ਸਮਝ ਲੈਣਾ ਕਿ ਕਿਸਾਨ ਉਦੋਂ ਜਿੱਤੂ ਜਦੋਂ ਸਾਰੇ ਇਕੱਠੇ ਹੋ ਕੇ ਲੜਾਂਗੇ। ਤੇ ਮੈਂ ਇਸ ਗੱਲ ਨੂੰ ਡਟ ਕੇ ਫੇਰ ਕਹਿ ਰਿਹਾ ਕਿ ਇਹ 70% 60% ਕਿਸਾਨਾਂ ਦਾ ਸੰਘਰਸ਼ ਨਹੀਂ, ਸਾਰੇ ਪੰਜਾਬ ਦਾ ਸੰਘਰਸ਼, ਸਾਡੀ ਪਛਾਣ ਦਾ, ਬਾਬੇ ਨਾਨਕ ਦੀ ਦਿੱਤੀ ਸਾਡੀ ਪਛਾਣ ਦਾ ਸੰਘਰਸ਼ ਹੈ। ਨਾਮ ਹੀ ਖੋ ਦੋਗੇ तो किधर जाओगे, और पहचान खो दोगे सिद्धू तो बिखर जाओ।
ਸਿੱਧੂ ਸਾਹਿਬ, ਸੈਂਟਰਲ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੇ ਵਿੱਚ ਸਟੈਂਡ ਆਫ ਜਿਹੜਾ ਹੈ।
Why are you pushing ਭਾਈ?